ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਟਾਈਮ ਹੈ, ਟਾਈਮ ਨਾਲ ਜਿਹੜਾ ਢਾਈ ਵੱਜ ਗਏ। ਅੱਜ ਆਪਾਂ ਧਰਦੇ ਹਾਂ ਸਾਗ। ਸਾਗ ਧੋਂਦੇ ਸੀ ਆਪਾਂ ਤੇ ਅੱਜ ਨਾ ਲੇਟ ਹੋ ਗਏ ਥੋੜ੍ਹਾ ਜਿਹਾ, ਸਰੀਰ ਨਹੀਂ ਠੀਕ ਸੀਗਾ, ਥੋੜ੍ਹੇ ਤੇਜ਼ਾਬ ਬਣਿਆ, ਪਤਾ ਨਹੀਂ ਜਿਵੇਂ ਚੱਕਰ ਜਿਹੇ ਆਈ ਜਾਂਦੇ ਨੇ। ਤੇ ਮੈਂ ਚਲੋ ਆਪਾਂ ਸਾਗ ਧਰਦੇ ਹਾਂ, ਹੋ ਤਾਂ ਦਸ ਪੰਦਰਾਂ ਮਿੰਟ ਲੇਟ ਗਏ ਆਪਾਂ। ਚਲੋ ਜੀ ਆਪਾਂ ਸਾਗ 'ਚ ਧੋ ਕੇ ਧਰ ਦਈਏ, ਉਧਰ ਆਪਾਂ ਅੱਗ ਬਾਲਦੇ ਨਾ, ਨਾਲ ਦੀ ਨਾਲ ਆਪਾਂ ਚੀਰ ਚੀਰ ਪਾਈ ਜਾਵਾਂਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ ਆਪਾਂ ਸਾਗ ਧੋਨੇ ਆ। ਲੈ ਆਪਾਂ ਨਾ ਪੰਜ ਦਸ ਕੁ ਮਿੰਟ ਬੈਠੇ ਦੀ ਮਸ਼ੀਨ ਤੇ। ਆਹ ਦੇਖੋ ਬਣਾਇਆ ਆਪਾਂ ਨੇ ਕਮੀਜ਼, ਸਲਵਾਰ ਆਪਾਂ ਕੱਲ੍ਹ ਬਣਾਤੀ ਸੀਗੀ। ਤੇ ਉਹਦੇ ਆਪਾਂ ਸਾਗ ਧੋ ਦਈਏ। ਇੱਧਰ ਆਪਣੀ ਮੱਝਾਂ ਨਿੱਕੀ ਜਿਹੀ ਕੱਟੀ ਦੇਖੋ, ਆਰਾਮ ਨਾਲ ਧੁੱਪ ਸੇਕਦੀ ਐ ਪਈ ਆ ਮੌਜ ਸੀ, ਮੈਸਾਂ ਖੜੀਆਂ ਨੇਗੀਆਂ। ਤੇ ਚਲੋ ਜੀ ਆਪਾਂ ਨਾ ਸਾਗ ਧੋ ਦਈਏ। ਲਓ ਜੀ ਆਪਾਂ ਸਾਗ ਧੋ ਦਈਏ, ਦਸ ਕੁ ਮਿੰਟ ਨਿਚੜ ਜੂਗਾ, ਇੰਨੇ ਚਿਰ ਚ ਆਪਾਂ ਨਾ ਉਧਰ ਬਾਲ ਦਾਂਗੇ ਅੱਗ। ਉਹ ਸੀਗਾ ਆਪਣਾ ਰੇਲੀ ਸਰੋਂ ਦਾ, ਇਹ ਹੈਗਾ ਆਪਣਾ ਗੋਭੀ ਸਰੋਂ ਦਾ ਸਾਗ। ਜੇ ਨਾ ਆਪਾਂ ਚੀਰ ਕੇ ਧੋ ਕੇ ਪਾਉਂਦੇ ਆ, ਫਿਰ ਪਾਣੀ ਜਿਹਾ ਵਾਲਾ ਨਿਕਲ ਆਉਂਦਾ ਪਤੀਲੇ ਚ, ਉਬਲੀ ਜਾਂਦਾ ਹੈਗਾ। ਇਹ ਆਪਾਂ ਪਹਿਲਾਂ ਧੋ ਦਿੰਨੇ ਆ, ਫਿਰ ਆਪਾਂ ਨਾਲ ਦੀ ਨਾਲ ਚੀਰ ਕੇ ਪਾਈ ਜਾਵਾਂਗੇ। ਧਨੀਆ, ਇੰਨਾ ਧਨੀਆ, ਧਨੀਏ ਨੇ ਬੋਲੇ ਕਰੇ ਵਿਆ ਘਰੇ, ਲਿਫਾਫੇ ਦਾ ਢੇਰ ਲੱਗਿਆ ਪਿਆ। ਆਪਾਂ ਸਾਰਾ ਸਾਗ ਚ ਹੀ ਪਾ ਦਾਂਗੇ ਧਨੀਆ। ਹੁਣ ਨਾ ਸਾਫ਼ ਹੁੰਦਾ ਨਾ, ਬਾਹਲਾ ਪਾਣੀ ਕੱਢਣ ਦੀ ਲੋੜ ਪੈਂਦੀ, ਰੇਤਾ ਨਹੀਂ ਲੱਗਿਆ ਜਮਾ ਵੀ। ਤੇ ਕੁਛ ਤਾਂ ਸਾਗ ਸਾਰੀ ਚੀਜ਼ ਵੱਡੀ ਵੱਡੀ ਹੋ ਰਹੀ ਹੈਗੀ। ਪਾਲਕ ਜਦੋਂ ਸਾਰਾ ਸਮਾਨ ਹੋਵੇ ਨਾ ਸਾਗ ਚ, ਪਾਲਕ, ਮੇਥੇ, ਧਨੀਆ, ਛੋਲਿਆਂ ਦਾ ਸਾਗ ਫਿਰ ਬਹੁਤ ਵਧੀਆ ਬਣਦਾ। ਤੇ ਜਦੋਂ ਆਉਂਦਾ ਆਉਂਦਾ ਸਾਗ ਹੁੰਦਾ, ਉਦੋਂ ਕੱਲਾ ਸਰੋਂ ਹੁੰਦੀ ਹੈ ਜਾਂ ਕੱਲੀ ਪਾਲਕ। ਫੜੇ ਨਹੀਂ ਜਾਂਦਾ ਧਾਗਾ ਜਿਹਾ।
ਚਲੋ ਜੀ, ਆਪਾਂ ਸਾਗ ਧੋ ਲਈਏ, ਫਿਰ ਮਿਲਦੇ ਹਾਂ ਤੁਹਾਨੂੰ ਠਹਿਰ ਕੇ। ਲਓ, ਸਾਗ ਆਪਾਂ ਨੇ ਨਾ ਚੀਰ ਕੇ ਪਾਤਾ, ਲਸਣ ਗੰਢਾ ਵੀ ਪਾਤਾ, ਰਿੱਝਣ ਲੱਗ ਗਿਆ। ਉਧਰ ਹੋ ਗਿਆ ਮੱਝਾਂ ਖੜੀਆਂ ਆਪਣੀਆਂ, ਹੁਣ ਆਪਾਂ ਮੱਝਾਂ ਬੰਨੇ ਆਈਏ, ਸਾਢੇ ਤਿੰਨ ਵੱਜ ਗਏ। ਚਲੋ ਜੀ, ਆਪਾਂ ਮੱਝਾਂ ਬੰਨ੍ਹ ਕੇ ਆਉਣੇ ਆ, ਭਾਂਡੇ ਭੁੰਡੇ ਚੱਕੀਏ ਫਿਰ ਆਪਾਂ। ਲਓ ਜੀ, ਠੰਡ ਹੋ ਗਈ, ਦੋ ਦਿਨ ਹੋ ਗਏ ਹਵਾ ਚੱਲੀ ਜਾਂਦੀ ਆ ਤੇ ਸਵੇਰ ਵਾਲ ਨਾ ਪੂਰੀ ਹਵਾ ਚੱਲਦੀ ਹੁੰਦੀ ਆ, ਪੂਰਾ ਇਹ ਮੌਸਮ ਐਂ ਹੁੰਦਾ। ਕਿੰਨੇ ਦਿਨ ਹੋ ਗਏ, ਦੋ ਚਾਰ ਪੰਜ ਛੇ ਦਿਨ ਵਧੀਆ ਧੁੱਪ ਚੜ੍ਹਦੀ ਸੀਗੀ, ਇੰਨੀ ਗਰਮੈਸ਼ ਤੀ ਬਹੁਤ ਜ਼ਿਆਦਾ। ਦੇਖੋ ਹੁਣ ਮੀਂਹ ਵਾਲਾ ਮੌਸਮ ਹੋਇਆ ਵਾ, ਇਹ ਨਹੀਂ ਪਤਾ ਵੀ ਮੀਂਹ ਆ, ਜਿਹੜੀ ਇੰਨੀ ਗਰਮੈਸ਼ ਤੀ ਨਾ ਮੀਂਹ ਜ਼ਰੂਰ ਪਊਗਾ। ਤੇ ਉਹ ਦੇਖੋ ਆਪਣੀ ਮਸ਼ੀਨ ਪਈ ਆ ਜੀ, ਆਪਾਂ ਨੇ ਕਮੀਜ਼ ਥੋੜ੍ਹਾ ਜਿਹਾ ਰਹਿ ਗਿਆ ਬਸ, ਫਿਟਿੰਗ ਵਾਲੀ ਨਿਸ਼ਾਨੀ ਲਾ ਕੇ ਆਪਾਂ ਉਹ ਵੀ ਸਿਲਾਈ ਮਾਰਨੀ ਆ, ਕਮੀਜ਼ ਆਪਣਾ ਰੈਡੀ ਹੋ ਜਾਊਗਾ, ਫਿਰ ਆਪਾਂ ਕਰ ਦਾਂਗੇ ਤਰਪਾਈ। ਛੋਟੇ ਛੋਟੇ ਕੰਮ ਨਾ ਲੋਟ ਹੀ ਨਹੀਂ ਆਉਂਦੇ ਹੈਗੇ, ਨਾਲੇ ਦਿਨ ਵੱਡੇ ਹੋ ਗਏ, ਫਰਕ ਪੈ ਗਿਆ ਹੁਣ ਤਾਂ ਵੀ ਨਹੀਂ ਪਤਾ ਲੱਗਦਾ। ਇੱਕ ਤਾਂ ਸਰੀਰ ਨਾ ਅਪਸੈਟ ਜਿਹਾ ਹੋ ਰਿਹਾ ਥੋੜ੍ਹਾ ਜਿਹਾ, ਸਰੀਰ ਡਾਊਨ ਹੋ ਰਿਹਾ, ਤੇਜ਼ਾਬ ਵਾਲਾ ਬਣਿਆ ਪਿਆ ਤੇ ਉਹਦੇ ਨਾਲ ਨਾ ਬਾਹਲਾ ਸਰੀਰ ਥਕਾਵਟ ਜਿਹੀ ਥੱਕਿਆ ਰਹਿੰਦਾ ਗਾ। ਉਧਰ ਆਪਣਾ ਢੋਲ ਪਿਆ ਦੇਖੋ, ਉਹ 'ਚ ਆਪਾਂ ਗੁੜ ਪਾਉਣਾ ਗਾ ਅੰਦਰੋਂ ਜੇ ਕੱਢ ਕੇ, ਤੇ ਦੂਸਰਾ ਗੁੜ ਤੇ ਜਿਹੜਾ ਖਾਲੀ ਕਰਕੇ ਸਾਫ਼ ਕਰਕੇ ਇਹ ਆਪਾਂ ਧੋਤਾ। ਇਹ ਜਾਂ ਹੁਣ ਨਾ ਆਪਾਂ ਬੱਕਲੀਆਂ ਬੁੱਕਲੀਆਂ ਧਰ ਦਿੰਦੇ ਮੈਂ ਮੱਝਾਂ ਨੂੰ, ਗੁੜ ਗੜ ਬਾਲਦੇ ਹੁੰਦੇ ਆ, ਤੇ ਪੁਰਾਣਾ ਗੁੜ ਖਤਮ ਕਰਤਾ, ਹੁਣ ਆਪਾਂ ਨਵਾਂ ਗੁੜ ਇਹਦੇ ਵਿੱਚ ਪਾ ਦਾਂਗੇ। ਚਲੋ ਜੀ, ਆਪਾਂ ਨਾ ਮੱਝਾਂ ਬੰਨੇ ਆਈਏ। ਚੱਲ ਪਰੇ ਹੋ ਜਾ, ਚੱਲ ਹੋ ਜਾ ਉੱਧਰੋਂ। ਛਾਲਾਂ ਦੇਖ ਮਾਰਦੀ। ਹਟ ਜਾ, ਹਟ ਜਾ, ਹਟ ਜਾ।
ਇੱਧਰ ਆ। ਭੱਜ ਚੱਲ, ਲੈ ਲੈ, ਚੱਲ, ਨਿੱਕੋ ਜਿਹਾ ਖਿਡੌਣਾ, ਭੱਜ ਭੱਜ ਭੱਜ। ਛਾਲਾਂ ਮਾਰਦੀ ਦੇਖ ਕਿਵੇਂ। ਲਓ ਜੀ, ਆਪਾਂ ਨਾ ਲੈ ਭਿਉਂਦੀ ਹੈ ਆਪਣੀ ਸੂਣ ਵਾਲੀ ਝੋਟੀ ਦਾ ਦਾਣਾ, ਥੋੜੀ ਜਿਹੀ ਪਾਣੀ ਆਪਾਂ ਸਰੋਂ ਦੀ ਖਲ ਤੇ ਇੱਕ ਡੱਬਾ ਪਾਵਾਂਗੇ ਆਪਾਂ ਲੇਟੀ ਦਾ, ਇੱਕ ਡੱਬਾ ਅੱਧਾ ਕੱਪ ਹੋਰ ਪਾ ਲਾਂਗੇ। ਚਲੋ ਆ ਨਾ ਦਵਾਈ ਆਪਣੀ ਮੈਂ ਜੇ ਨਾ ਭਲੂਣ ਝੋਟੀ ਆਪਣੀ ਪਹਿਲੇ ਸੂਏ, ਇਹ ਆਪਾਂ ਪਾਉਣੇ ਇਹਨੂੰ ਇਹਨੂੰ ਪੰਜਾਹ ਕੁ ਗ੍ਰਾਮ ਪਾਉਣੀ ਹੁੰਦੀ ਆਪਾਂ ਨੇ। ਇਹ ਨਾ ਤੁਸੀਂ ਨੇ ਮਹੀਨਾ ਪਹਿਲਾਂ ਸਟਾਰਟ ਕਰਨੀ ਹੁੰਦੀ ਹੈ, ਵਧੀਆ ਲੇਵਾ ਲੂਵਾ ਬਣਾ ਜਾਂਦਾ ਪਸ਼ੂ। ਤੇ ਬਸ ਆਪਾਂ ਅੰਦਾਜ਼ੇ ਨਾਲ ਇੰਨੀ ਕੁ ਪਾ ਦਿੰਦੇ ਹਾਂ। ਜੇ ਥੋੜੀ ਜ਼ਿਆਦਾ ਪਾ ਦਈਏ, ਪੰਜਾਹ ਗ੍ਰਾਮ ਪੂਰੀ ਪਾਈਏ, ਫਿਰ ਨਾ ਇਹਦੀ ਸਮੈਲ ਜਿਹੀ ਹੁੰਦੀ ਆ, ਖਾਂਦੀ ਨਹੀਂ ਝੋਟੀ ਆਪਣੀ। ਫਿਰ ਆਪਾਂ ਥੋੜੀ ਜਿਹੀ ਘੱਟ ਪਾ ਦਿੰਦੇ ਹਾਂ। ਆਪਾਂ ਬਸ ਆਪਣੇ ਹਿਸਾਬ ਨਾਲ ਚਾਲੀ ਕੁ ਗ੍ਰਾਮ ਵਾਂਗੂ ਪਾ ਦਿੰਦੇ ਹਾਂ, ਦਸ ਕੁ ਗ੍ਰਾਮ ਆਪਾਂ ਘੱਟ ਪਾਉਂਦੇ ਹਾਂ। ਥੋੜੀ ਜਿਹੀ ਵਿੱਚ ਪਾ ਦਿੰਦੇ ਆਪਾਂ ਇਹਦੇ ਸਰੋਂ ਦੀ ਖਲ, ਤੇ ਉਹਦੇ ਨਾਲ ਨਾ ਵੀ ਖਾ ਜਾਂਦੀ ਹੈ। ਜੇ ਇਕੱਲੀ ਲੇਟੀ 'ਚ ਪਈ ਫਿਰ ਖਾਂਦੀ ਨਹੀਂ ਹੈਗੀ। ਲਓ ਜੀ, ਆਪਾਂ ਇਹਦਾ ਦਾਣਾ ਭਿਉਂਤਾ, ਹੁਣ ਆਪਾਂ ਦੂਜੀਆਂ ਮੱਝਾਂ ਦਾ ਦਾਣਾ ਕੱਢ ਦਈਏ। ਆਪਾਂ ਹਰਾ ਕੁੱਟ ਦਈਏ ਕੱਖ ਕੰਡਾ, ਆਪਾਂ ਨੇ ਮੱਝਾਂ ਬੰਨ੍ਹਤੀਆਂ, ਲੇਟੀ ਵੀ ਭਿਉਂਤੀ, ਹੁਣ ਆਪਾਂ ਹਰਾ ਦਾ ਟੋਕਾ ਕੁੱਟ ਦਈਏ।
ਚਲੋ ਟੋਕਾ ਵੀ ਆਪਣਾ ਕੁੱਟਿਆ ਆਪਣਾ ਹੋ ਗਿਆ, ਮੱਝਾਂ ਦਾ ਕੰਮ ਹੁਣ ਰਹਿ ਗਿਆ ਇਕੱਲਾ ਪਾਣੀ ਪਿਲਾਉਣ ਵਾਲਾ। ਮੋਤੀ। ਚਲੋ ਜੀ, ਹੁਣ ਆਪਾਂ ਨਾ ਇੱਧਰੋਂ ਮੱਝਾਂ ਦਾ ਕੰਮ ਆਪਾਂ ਨੱਲ ਹੋ ਗਿਆ ਆਪਣਾ ਸਾਰਾ, ਆਪਣਾ ਪਾਣੀ ਪਿਲਾਉਣ ਵਾਲਾ ਰਹਿ ਗਿਆ ਇਕੱਲਾ ਆਪਣਾ। ਫਿਰ ਆਪਾਂ ਚੱਲਦੇ ਹੁਣ ਸਾਗ ਨਹੀਂ ਉੱਧਰ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।